ਤਾਂ ਜਲੰਧਰ ਦੇ ਵਿੱਚ ਅੱਜ ਮੁੱਖ ਮੰਤਰੀ ਮਾਨ ਪਹੁੰਚਣਗੇ ਔਰ ਲੋਕਾਂ ਦਾ ਧੰਨਵਾਦ ਕੀਤਾ ਜਾਏਗਾ, ਕਿਉਂਕਿ ਜਿਸ ਤਰ੍ਹਾਂ ਦਾ ਫਤਵਾ ਜਲੰਧਰ ਵੈਸਟ ਦੇ ਲੋਕਾਂ ਨੇ ਦਿੱਤਾ Mohinder Bhagat ਨੂੰ, ਤਾਂ ਉਧਰ ਅੱਜ ਹੁਣ CM Bhagwant Mann ਜਲੰਧਰ ਆ ਰਹੇ ਨੇ। ਜਲੰਧਰ ਵੈਸਟ ਦੇ ਲੋਕਾਂ ਦਾ ਧੰਨਵਾਦ ਕਰਨ ਦੇ ਲਈ ਸ਼ਾਨਦਾਰ ਜਿੱਤ ਜੋ ਦਵਾਈ ਹੈ ਜਲੰਧਰ ਵੈਸਟ ਦੇ ਲੋਕਾਂ ਨੇ ਜ਼ਿਮਨੀ ਚੋਣ ਦੇ ਵਿੱਚ, ਤਾਂ ਧੰਨਵਾਦ ਕਰਨ ਦੇ ਲਈ ਅੱਜ CM Bhagwant Mann ਜਲੰਧਰ ਆ ਰਹੇ ਨੇ। ਵਿਧਾਇਕਾਂ ਦੇ ਨਾਲ ਵੀ ਮੀਟਿੰਗ ਕਰਨਗੇ, ਲੋਕਾਂ ਦਾ ਧੰਨਵਾਦ ਵੀ ਕਰਨਗੇ। ਦੱਸਦੀ ਕਿ Mohinder Bhagat ਉਹਨਾਂ ਨੇ ਜਲੰਧਰ ਵੈਸਟ ਦੀ ਜ਼ਿਮਨੀ ਚੋਣ ਜਿੱਤੀ ਹੈ। ਬੀਤੇ ਕੱਲ ਹੀ ਨਤੀਜੇ ਸਾਹਮਣੇ ਆਏ ਸਨ। ਦਸ ਜੁਲਾਈ ਨੂੰ VOTING ਹੋਈ ਸੀ ਤੇ ਤੇਰਾਂ ਜੁਲਾਈ ਨੂੰ ਨਤੀਜਿਆਂ ਦਾ ਐਲਾਨ ਹੋਇਆ। ਗਿਆਰਾਂ ਬਾਰਾਂ ਵਜੇ ਹੀ ਸਥਿਤੀ ਸਾਫ਼ ਹੋ ਗਈ ਸੀ, ਕਿਉਂਕਿ ਪਹਿਲੇ ਰਾਊਂਡ ਤੋਂ ਹੀ ਇੱਕ ਬੜਤ ਜਿਹੜੀ ਹੈ Mohinder Bhagat ਨੇ ਬਣਾ ਰੱਖੀ ਸੀ ਔਰ ਉਹ ਲੀਡ ਇੰਨੀ ਜ਼ਿਆਦਾ ਵੱਧ ਗਈ ਕਿ ਜਿਸ ਨੂੰ ਤੋੜਨਾ ਅਸੰਭਵ ਹੀ ਹੋ ਗਿਆ ਸੀ। ਤਾਂ ਇੱਕ ਤਰਫਾ ਜਿੱਤ ਆਮ ਆਦਮੀ ਪਾਰਟੀ ਦੀ ਤਰਫੋਂ ਜਲੰਧਰ ਵੈਸਟ ਦੇ ਵਿੱਚ ਹਾਸਲ ਕੀਤੀ ਗਈ ਤੇ ਹੁਣ ਧੰਨਵਾਦ ਕਰਨ ਦੇ ਲਈ ਅੱਜ CM Mann ਜਲੰਧਰ ਆ ਰਹੇ ਨੇ। ਉਹਨਾਂ ਦੇ ਵੱਲੋਂ ਜਲੰਧਰ ਵਾਸੀਆਂ ਦਾ ਧੰਨਵਾਦ ਕੀਤਾ ਜਾਏਗਾ। ਵਰਕਰਾਂ, ਵਿਧਾਇਕਾਂ, ਮੰਤਰੀਆਂ ਦੇ ਨਾਲ ਵੀ ਉਹ ਮਿਲਣਗੇ, ਕਿਉਂਕਿ ਹਰ ਕਿਸੇ ਦੇ ਵਿੱਚ ਤਮਾਮ ਪੰਜਾਬ ਆਪ ਦੀ ਲੀਡਰਸ਼ਿਪ ਦੇ ਵਿੱਚ ਇਸ ਵੇਲੇ ਖੁਸ਼ੀ ਦਾ ਮਾਹੌਲ ਹੈ। ਲੱਡੂ ਵੰਡੇ ਜਾ ਰਹੇ ਨੇ, ਇੱਕ ਦੂਸਰੇ ਨੂੰ ਮੁਬਾਰਕਬਾਦ ਦਿੱਤੀ ਜਾ ਰਹੀ ਹੈ। ਤਾਂ ਇਸ ਖੁਸ਼ੀ ਦੇ ਵਿੱਚ ਹੁਣ ਮਾਨ ਵੀ ਸ਼ਰੀਕ ਹੋਣਗੇ, ਸ਼ਾਮਲ ਹੋਣਗੇ। ਵਲੰਟਰੀਆਂ, ਅਹੁਦੇਦਾਰਾਂ ਤੇ ਤਮਾਮ ਪੰਜਾਬ ਆਪ ਦੀ ਲੀਡਰਸ਼ਿਪ ਦੇ ਨਾਲ ਉਹ ਮੁਲਾਕਾਤ ਕਰਦੇ ਹੋਏ ਨਜ਼ਰ ਆ ਸਕਦੇ ਨੇ। ਬੀਤੇ ਕੱਲ ਵੀ ਜਸ਼ਨ ਮਨਾਏ ਗਏ ਸਨ, ਤਾਂ ਅੱਜ ਜਲੰਧਰ ਦੇ ਵਿੱਚ Bhagwant Mann, ਜੋ ਕਿ ਪੰਜਾਬ ਦੇ ਮੁੱਖ ਮੰਤਰੀ ਨੇ, ਉਹ ਜਲੰਧਰ ਆ ਰਹੇ ਨੇ। ਜਿਮਨੀ ਚੋਣਾਂ ਦੇ ਵਿੱਚ ਸ਼ਾਨਦਾਰ ਜਿੱਤ ਦਰਜ ਕਰਨ ਤੋਂ ਬਾਅਦ ਉਹ ਲੋਕਾਂ ਦਾ ਧੰਨਵਾਦ ਕਰਨਗੇ, ਵਲੰਟੀਅਰਾਂ, ਅਹੁਦੇਦਾਰਾਂ ਤੇ ਵਿਧਾਇਕਾਂ ਦੇ ਨਾਲ ਮੁਲਾਕਾਤ ਵੀ ਕਰਨਗੇ। ਚੋਣ ਪ੍ਰਚਾਰ ਦੀ ਕਮਾਨ ਮੁੱਖ ਮੰਤਰੀ ਮਾਨ ਨੇ ਸੰਭਾਲੀ ਹੋਈ ਸੀ। Mohinder Bhagat ਦੇ ਲਈ ਤਾਬੜਤੋੜ ਰੈਲੀਆਂ ਕੀਤੀਆਂ ਗਈਆਂ ਸਨ, ਰੋਡ ਸ਼ੋਅ ਕੀਤੇ ਗਏ ਔਰ ਲੋਕਾਂ ਨੇ ਵੀ ਵੱਡਾ ਫਤਵਾ ਦਿੱਤਾ। ਸੈਂਤੀ ਹਜ਼ਾਰ ਤੋਂ ਜ਼ਿਆਦਾ ਦੇ ਫਰਕ ਦੇ ਨਾਲ ਜਿਹੜੀ ਹੈ ਉਹ ਜਿੱਤ Mohinder Bhagat ਦੀ ਹੋਈ। ਉਹ ਵਿਧਾਇਕ ਚੁਣੇ ਗਏ ਨੇ ਤੇ ਮੁੱਖ ਮੰਤਰੀ ਨੇ ਐਲਾਨ ਇਹ ਵੀ ਕੀਤਾ ਸੀ ਕਿ ਉਹਨਾਂ ਨੂੰ ਮਿਨਿਸਟਰੀ ਵੀ ਦਿੱਤੀ ਜਾਏਗੀ, ਮਿਨਿਸਟਰੀ ਦੇ ਵਿੱਚ ਵੀ ਜਗ੍ਹਾ ਮਿਲੇਗੀ। ਖੈਰ, ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਥਿਤੀ ਸਾਫ਼ ਹੋਏਗੀ ਕਿ ਉਹਨਾਂ ਨੂੰ ਕਿਹੜੀ ਮਿਨਿਸਟਰੀ, ਕਿਹੜਾ ਮੰਤਰਾਲੇ ਪੰਜਾਬ ਦੀ ਮਾਨ ਸਰਕਾਰ ਦਿੰਦੀ ਹੈ। ਲੇਕਿਨ ਅੱਜ ਜਲੰਧਰ ਵੈਸਟ ਦੇ ਲੋਕਾਂ ਦਾ ਧੰਨਵਾਦ ਕਰਨ ਦੇ ਲਈ ਮੁੱਖ ਮੰਤਰੀ ਮਾਨ ਜ਼ਰੂਰ ਆ ਰਹੇ ਨੇ। ਵਲੰਟਰੀਆਂ, ਅਹੁਦੇਦਾਰਾਂ ਦੇ ਨਾਲ ਮੁਲਾਕਾਤ ਕਰਨਗੇ, ਵਿਧਾਇਕਾਂ ਨੂੰ ਵੀ ਮਿਲਣਗੇ ਔਰ ਇਸ ਖੁਸ਼ੀ ਨੂੰ ਕਈ ਗੁਣਾ ਕੀਤਾ ਜਾਏਗਾ। ਬੀਤੇ ਕੱਲ ਵੀ ਵਿਕਟਰੀ ਰੋਡ ਸ਼ੋਅ ਕੱਢਿਆ ਗਿਆ ਸੀ, ਜਿਸ ਦੇ ਵਿੱਚ Mohinder Bhagat ਔਰ ਪੰਜਾਬ ਦੇ ਤਮਾਮ ਕੈਬਨਿਟ ਮੰਤਰੀ ਨਜ਼ਰ ਆਏ ਸਨ, ਵਿਧਾਇਕ ਨਜ਼ਰ ਆਏ ਸਨ ਔਰ ਆਮ ਆਦਮੀ ਪਾਰਟੀ ਦੇ ਵਰਕਰ ਵੱਡੀ ਗਿਣਤੀ ਦੇ ਵਿੱਚ। ਜਲੰਧਰ ਦੇ ਵਿੱਚ ਵਿਕਟਰੀ ਰੋਡ ਸ਼ੋਅ ਜਿੱਥੇ ਬੀਤੇ ਕੱਲ ਕੱਢਿਆ ਗਿਆ, ਤਾਂ ਅੱਜ ਮੁੱਖ ਮੰਤਰੀ ਮਾਨ ਖੁਦ ਆ ਰਹੇ ਨੇ, ਕਿਉਂਕਿ ਚੋਣ ਪ੍ਰਚਾਰ ਦੀ ਕਮਾਨ ਉਹਨਾਂ ਨੇ ਸਾਂਭੀ ਸੀ। ਜਲੰਧਰ ਦੇ ਵਿੱਚ ਕਿਰਾਏ ਤੇ ਘਰ ਵੀ ਲਿਆ, ਜਿੱਥੇ ਉਹ ਪਰਿਵਾਰ ਦੇ ਨਾਲ ਕਾਫੀ ਸਮਾਂ ਰਹੇ, ਤਾਬੜਤੋੜ ਰੈਲੀਆਂ ਕੀਤੀਆਂ, ਚੋਣ ਪ੍ਰਚਾਰ ਕੀਤਾ Mohinder Bhagat ਦੇ ਹੱਕ ਦੇ ਵਿੱਚ, ਤਾਂ ਲੋਕਾਂ ਨੇ ਫਤਵਾ ਦਿੱਤਾ ਉਸ ਮੁਤਾਬਕ। ਰਾਘਵ ਜੈਨ ਮੇਰੇ ਸਹਿਯੋਗੀ ਜ਼ਿਆਦਾ ਜਾਣਕਾਰੀ ਦੇ ਨਾਲ ਜੁੜ ਚੁੱਕੇ ਨੇ। ਰਾਘਵ, ਜਾਣਕਾਰੀ ਚਾਹਾਂਗੇ ਕਦੋਂ ਤੱਕ ਮਾਨ ਆ ਸਕਦੇ ਨੇ ਔਰ ਕੀ ਕੁਝ ਪਲਾਨ ਹੈ ਅੱਜ ਦਾ?
ਬਿਲਕੁਲ, ਅੱਜ ਲੋਕਾਂ ਦਾ ਧੰਨਵਾਦ ਕਰਨ ਲਈ ਮੁੱਖ ਮੰਤਰੀ Bhagwant Mann ਆ ਰਹੇ, ਕਿਉਂਕਿ ਬਹੁਤ ਜ਼ਿਆਦਾ ਜ਼ੋਰ ਲੱਗਾ ਹੋਇਆ ਕਿ ਪਹਿਲੀ ਵਾਰੀ ਇਸ ਤਰ੍ਹਾਂ ਦੀ ਤਸਵੀਰ ਦੇਖਣ ਨੂੰ ਮਿਲੀ ਹੋਊਗੀ ਕਿ ਇੱਕ ਜਿਮਨੀ ਚੋਣ ਜੋ ਕਿ ਵਿਧਾਨ ਸਭਾ ਦੀ ਸੀ ਤੇ ਉਹਦੇ ਵਿੱਚ ਇੰਨੇ ਵੱਡੇ ਜਿਹੜੇ ਲੀਡਰ ਸੀ ਉਹ ਗਲੀਆਂ ਵਿੱਚ ਘੁੰਮਦੇ ਹੋਏ ਨਜ਼ਰ ਆਏ ਤੇ ਮੁੱਖ ਮੰਤਰੀ Bhagwant Mann ਨੇ ਦਿਨ ਰਾਤ ਇੱਕ ਕੀਤਾ ਹੋਇਆ ਇਸ ਚੋਣਾਂ ਦੇ ਵਿੱਚ, ਚਾਹੇ ਉਹ ਲੰਮੀਆਂ ਮੀਟਿੰਗਾਂ ਹੋਵੇ, ਚਾਹੇ ਉਹ ਰੋਡ ਸ਼ੋਅ ਹੋਵੇ, ਤੇ ਕਹਿ ਸਕਦੇ ਕਿ ਦਿਨ ਰਾਤ ਕੰਮ ਕੀਤਾ ਤੇ ਉਹਨਾਂ ਦੀ ਧਰਮ ਪਤਨੀ ਨੇ ਵੀ ਕੋਈ ਕਸਰ ਨਹੀਂ ਛੱਡੀ ਸੀ। ਉਹਨਾਂ ਨੇ ਬਹੁਤ ਸਾਰੀ ਜਿਹੜੀ ਪਬਲਿਕ ਮੀਟਿੰਗ ਕੀਤੀ ਸੀਗੀ ਤੇ ਇਹੀ ਕਾਰਨ ਹੈ ਕਿ ਇੱਕ ਵੱਡੀ ਜਿੱਤ ਹੋਈ ਹੈ। ਕਿ ਦੋ ਹਜ਼ਾਰ ਬਾਈ ਦੀ ਗੱਲ ਕਰੀਏ ਤੇ ਜ਼ਿਆਦਾ ਮਾਰਜਨ ਨਹੀਂ ਸੀਗਾ, ਲੇਕਿਨ ਇਸ ਵਾਰੀ ਇੱਕ ਰਿਕਾਰਡ ਤੋੜ ਮਾਰਜਨ ਦੇ ਨਾਲ ਜਿਹੜੀ ਕਿ ਜਿੱਤ ਹਾਸਲ ਕੀਤੀ ਹੈ ਤੇ ਕਿਤੇ ਨਾ ਕਿਤੇ ਹੁਣ ਜਿਹੜੇ ਵਲੰਟੀਅਰ ਹੈ, ਜਿਹੜੇ ਅਹੁਦੇਦਾਰ, ਜਿਹੜੇ ਜਿਹੜੇ ਵਿਧਾਇਕ ਨੇ, ਉਹਨਾਂ ਦਾ ਇੱਕ ਧੰਨਵਾਦ ਤੇ ਖਾਸ ਕਰਕੇ ਜਲੰਧਰ ਵੈਸਟ ਦੇ ਲੋਕਾਂ ਦਾ ਧੰਨਵਾਦ ਕਰਨ ਲਈ ਜਿਹੜੇ ਕਿ ਪਹੁੰਚ ਰਹੇ ਨੇ। ਤੇ ਹਜੇ ਫਿਲਹਾਲ ਜਿਹੜਾ ਐਗਜ਼ੈਕਟ ਟਾਈਮ ਜਿਹੜਾ ਕਿ ਨਹੀਂ ਸਾਹਮਣੇ ਆਇਆ, ਸ਼ਾਇਦ ਕੁਝ ਦੇਰ ਜਿਹੜਾ ਟਾਈਮ ਤੇ ਜਗ੍ਹਾ ਵੀ ਹੈ ਉਹ ਵੀ ਸਾਹਮਣੇ ਜਿਹੜੀ ਕਿ ਆ ਜਾਊਗੀ ਕਿੱਥੇ ਅੱਜ ਮੁੱਖ ਮੰਤਰੀ Bhagwant Mann ਜਿਹੜਾ ਕਿ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਨਗੇ।
ਹੂੰ ਬਿਲਕੁਲ ਰਾਘਵ, ਜਿੱਥੇ ਇੱਕ ਪਾਸੇ ਜਲੰਧਰ ਵੈਸਟ ਦੇ ਲੋਕਾਂ ਦਾ ਤਾਂ ਧੰਨਵਾਦ ਮਾਨ ਕਰਨਗੇ ਹੀ, ਵਿਧਾਇਕਾਂ ਨੂੰ ਵੀ ਮਿਲਣਗੇ, ਖੁਸ਼ੀ ਨੂੰ ਕਈ ਗੁਣਾ ਕੀਤਾ ਜਾਏਗਾ, ਵਲੰਟੀਅਰ, ਅਹੁਦੇਦਾਰ ਜਿਨ੍ਹਾਂ ਨੇ ਜਿਨ੍ਹਾਂ ਦਾ ਵੀ ਕੰਟਰੀਬਿਊਸ਼ਨ ਰਿਹਾ, ਕਿਉਂਕਿ ਚੋਣ ਪ੍ਰਚਾਰ ਦੇ ਵਿੱਚ ਅਸੀਂ ਵੇਖਿਆ ਕਿ ਮਾਨ ਦੇ ਨਾਲ ਆਮ ਆਦਮੀ ਪਾਰਟੀ ਦੇ ਵਰਕਰ, ਵਲੰਟੀਅਰ ਵੀ ਵੱਡੀ ਤਾਦਾਦ ਦੇ ਵਿੱਚ ਸ਼ਾਮਿਲ ਰਹੇ ਸਨ।
ਬਿਲਕੁਲ, ਇਹ ਜ਼ਰੂਰੀ ਵੀ ਹੈਗਾ ਵਾ ਕਿਉਂਕਿ ਬਹੁਤ ਜ਼ੋਰ ਲੱਗਾ। ਮੈਨੂੰ ਲੱਗਦਾ ਕਿ ਇੱਕ ਮਹੀਨਾ ਇੰਨਾ ਜ਼ਿਆਦਾ ਜ਼ੋਰ ਕਿਸੇ ਇਲੈਕਸ਼ਨ 'ਚ ਨਹੀਂ ਦੇਖਣ ਨੂੰ ਮਿਲਿਆ, ਕਿਉਂਕਿ ਹਾਲ ਹੀ ਵਿੱਚ ਲੋਕ ਸਭਾ ਚੋਣਾਂ ਵੀ ਦੋ ਹਜ਼ਾਰ ਚੌਵੀ ਹੋ ਕੇ ਹਟੀਆਂ ਮੈਂ ਤੇ ਉਦੋਂ ਵੀ ਸ਼ਾਇਦ ਇੰਨਾ ਕਹਿ ਸਕਦੇ ਕਿ ਇੰਨਾ ਤਾਮਝਾਮ ਜਿਹੜਾ ਕਿ ਨਹੀਂ ਦੇਖਣ ਨੂੰ ਮਿਲਿਆ ਜੋ ਕਿ ਇਸ ਬਾਈ ਇਲੈਕਸ਼ਨ 'ਚ ਦੇਖਣ ਨੂੰ ਮਿਲਿਆ ਵਾ। ਹਰ ਇੱਕ ਪਾਰਟੀ ਨੇ ਜ਼ੋਰ ਲਗਾਇਆ ਸੀਗਾ, ਲੇਕਿਨ ਲੋਕਾਂ ਨੇ ਕਿਹਦੇ ਲਈ ਫਤਵਾ ਜਾਰੀ ਕੀਤਾ ਉਹ ਸਾਫ਼ ਹੋ ਚੁੱਕਾ ਵਾ।
ਹੂੰ
ਲੋਕਾਂ ਨੂੰ ਕਿਹਨਾਂ ਦੇ ਕੰਮ ਜੇ ਪਸੰਦ ਆਏ ਆ, ਫਿਰ ਜੋ ਵੀ ਮਿਹਨਤ ਸੀਗੀ ਉਹ ਮੁੱਖ ਮੰਤਰੀ ਦੀ ਖਾਸ ਤੌਰ ਤੇ ਰੰਗ ਲਾਈ ਹੈਗੀ, ਤਾਂ ਹੀ ਇੱਕ ਇੰਨਾ ਵੱਡਾ ਮਾਰਜਨ ਜੋ ਕਿ ਮਿਲਿਆ, ਕਿਉਂਕਿ ਪਹਿਲੇ ਰਾਊਂਡ ਤੋਂ ਹੀ ਇੱਕ ਤਸਵੀਰ ਬਣਨੀ ਸ਼ੁਰੂ ਹੋ ਗਈ ਸੀ, ਕਿਉਂਕਿ ਜਲੰਧਰ ਦਾ ਇੱਕ ਸਿਨੈਰੀਓ ਸੈੱਟ ਹੋ ਚੁੱਕਿਆ ਕਿ ਜੋ ਪਹਿਲੇ ਰਾਊਂਡ ਤੋਂ ਅੱਪ ਜਾ ਰਿਹਾ ਵਾ ਉਹ ਲਗਾਤਾਰ ਹੀ ਚੁਣਾਵ ਜਿੱਤਦਾ ਹੋਇਆ ਨਜ਼ਰ ਆ ਰਿਹਾ, ਤੇ ਉਹੀ ਚੀਜ਼ ਜਿਹੜੀ ਕਿ ਇਸ ਵਾਰੀ ਵੀ ਹੋਈ ਹੈ।
ਹੂੰ
ਤੇ ਉਹੀ ਹੋਇਆ ਕਿ ਪਹਿਲਾਂ ਦੋ ਹਜ਼ਾਰ, ਪੰਜ ਹਜ਼ਾਰ, ਨੌ ਹਜ਼ਾਰ ਤੇ ਉਸ ਤੋਂ ਬਾਅਦ ਉਹ ਲੀਡ ਟੁੱਟਣੀ ਬੰਦ ਹੋ ਗਈ ਸੀਗੀ, ਤੇ ਕਿਉਂਕਿ ਕੁਝ ਉਮੀਦਵਾਰ ਵੀ ਉੱਥੇ ਪਹੁੰਚੇ ਹੋਏ ਸੀਗੇ ਕਾਊਂਟਿੰਗ ਸੈਂਟਰ ਤੇ, ਤੇ ਤੀਜੇ ਚੌਥੇ ਰਾਊਂਡ ਤੋਂ ਜਿਹੜੇ ਬਾਅਦ ਉਹ ਉੱਠ ਕੇ ਉੱਥੋਂ ਜਾਣਾ ਸ਼ੁਰੂ ਹੋ ਚੁੱਕੇ ਸੀ, ਕਿਉਂਕਿ ਕਿਤੇ ਨਾ ਕਿਤੇ ਉਹਨਾਂ ਨੂੰ ਪਤਾ ਲੱਗ ਚੁੱਕਾ ਸੀਗਾ ਕਿ ਹੁਣ ਇਹ ਜਿਹੜੀ ਲੀਡ ਹੈ ਉਹ ਟੁੱਟਣੀ ਔਖੀ ਹੋ ਜੂਗੀ। ਤੇ ਉਹੀ ਚੀਜ਼ ਹੋਈ ਹੈ ਕਿ ਆਖਿਰ ਤੱਕ ਜਾਂਦੇ ਜਾਂਦੇ ਲੀਡ ਇੰਨੀ ਜ਼ਿਆਦਾ ਵੱਡੀ ਹੋ ਚੁੱਕੀ ਤੇ ਇੱਕ ਵੱਡੀ ਜਿੱਤ ਜਿਹੜੀ ਕਿ ਹਾਸਿਲ ਹੋਈ ਹੈ। ਹੁਣ ਜਲੰਧਰ ਦੇ ਲੋਕਾਂ ਨੂੰ ਬਹੁਤ ਸਾਰੀ ਉਮੀਦਾਂ ਹੈ, ਕਿਉਂਕਿ ਢਾਈ ਸਾਲ ਦਾ ਲਗਭਗ ਸਮਾਂ ਪਿਆ ਹੋਇਆ ਤੇ ਮਾਨ ਸਾਹਿਬ ਕਿਤੇ ਨਾ ਕਿਤੇ ਇਹ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਸੀ ਕਿ ਮੈਂ ਤੁਸੀਂ ਜਿੱਤੋ ਤੇ ਮੰਤਰੀ ਮੈਂ ਬਣਾਉਂਗਾ, ਤਾਂ ਇਹ ਵੀ ਨਜ਼ਰ ਹੋ ਗਈ ਕਿ ਕਿਹੜਾ ਮੰਤਰਾਲੇ ਜਿਹੜੇ ਕਿ ਉਹਨਾਂ ਨੂੰ ਦਿੱਤਾ ਜਾਊਗਾ।
ਹੂੰ
ਤੇ ਕਿਉਂਕਿ ਜਿਹੜੇ ਮਸਲੇ ਆ ਛੋਟੇ ਛੋਟੇ, ਜਿਹੜੇ ਪਾਣੀ ਦਾ ਮਸਲਾ ਹੋ ਗਿਆ, ਸੀਵਰੇਜ ਦਾ ਮਸਲਾ ਹੋ ਗਿਆ, ਇਹਨਾਂ ਨੂੰ ਹੱਲ ਕਰਨਾ ਬਹੁਤ ਇੱਕ ਜ਼ਰੂਰੀ ਵੀ ਹੋਊਗਾ ਤੇ ਇੱਕ ਚੈਲੰਜ ਵੀ ਹੋਊਗਾ, ਕਿਉਂਕਿ ਲੰਬੇ ਸਮੇਂ ਚੱਲਦਾ ਪਿਆ।
ਹੂੰ
ਤੇ ਖਾਸ ਕਰਕੇ ਨਸ਼ੇ ਦਾ ਮੁੱਦਾ ਤੇ ਦੜੇ ਸੱਟੇ ਦਾ ਮੁੱਦਾ ਜੋ ਕਿ ਇਸ ਵਾਰੀ ਬਹੁਤ ਜ਼ਿਆਦਾ ਹਾਈਲਾਈਟ ਰਿਹਾ ਵਾ, ਜਿਸ ਤੇ ਬਹੁਤ ਸਾਰੀ ਗੱਲਾਂ ਹੋਈਆਂ ਵਾ।
ਜੀ
ਇਹ ਤਿੰਨ ਚਾਰ ਮੁੱਦੇ ਆ, ਇੱਕ ਚੈਲੰਜ ਵੀ ਹੋਊਗਾ Mohinder Bhagat ਲਈ, ਕਿਉਂਕਿ ਢਾਈ ਸਾਲ ਬਾਅਦ ਜਦੋਂ ਫੇਰ ਦੁਬਾਰਾ ਅਗਰ ਉਮੀਦਵਾਰ ਹੁੰਦੇ ਜਾਂ ਵੋਟ ਮੰਗਣ ਜਾਓਗੇ ਤਾਂ ਕਿਤੇ ਨਾ ਕਿਤੇ ਉਹ ਮਸਲੇ ਪਹਿਲਾਂ ਤੋਂ ਹੀ ਹੱਲ ਕਰਨੇ ਜਾਂ ਕਿਤੇ ਨਾ ਕਿਤੇ ਉਹਨਾਂ ਦੇ ਠੱਲ ਉਹਨਾਂ ਨੂੰ ਪਾਣੀ ਹੀ ਪਊਗੀ। ਜੀ
ਹੂੰ ਠੀਕ ਹੈ ਰਾਘਵ, ਸ਼ੁਕਰੀਆ ਤੁਹਾਡਾ ਤਮਾਮ ਜਾਣਕਾਰੀ ਦੇ ਲਈ। ਤਾਂ ਵੀਹ ਸੌ ਚੌਵੀ ਦੇ ਵਿੱਚ ਹੋਈ ਜਲੰਧਰ ਵੈਸਟ ਦੀ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ Mohinder Bhagat ਨੇ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਉਹ ਵਿਧਾਇਕ ਚੁਣੇ ਗਏ। ਤਾਂ ਦੂਸਰੇ ਨੰਬਰ ਤੇ ਭਾਜਪਾ ਦਾ ਪ੍ਰਦਰਸ਼ਨ ਰਿਹਾ ਸ਼ੀਤਲ ਅੰਗੁਰਾਲ, ਤੀਸਰੇ ਨੰਬਰ ਤੇ ਕਾਂਗਰਸ ਪਾਰਟੀ ਦੀ ਸੁਰਿੰਦਰ ਕੌਰ, ਜਦਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਐਸਪੀ ਦੇ ਉਮੀਦਵਾਰਾਂ ਦੀ ਜ਼ਮਾਨਤ ਜ਼ਬਤ ਹੋਈ ਹੈ। ਲੇਕਿਨ ਹੁਣ ਮਾਨ ਜਲੰਧਰ ਵੈਸਟ ਦੇ ਲੋਕਾਂ ਦਾ ਧੰਨਵਾਦ ਕਰਨ ਦੇ ਲਈ ਆ ਰਹੇ ਨੇ। ਤਾਂ ਅੰਮ੍ਰਿਤਸਰ ਦੇ ਜੌੜਾ ਫਾਟਕ ਕੋਲ ਹਾਵੜਾ ਐਕਸਪ੍ਰੈਸ ਦੇ ਡੱਬੇ ਨੂੰ ਅੱਗ ਲੱਗੀ ਹੈ। ਅੰਮ੍ਰਿਤਸਰ ਤੋਂ ਇਹ ਐਕਸਪ੍ਰੈਸ।